ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਤੁਹਾਨੂੰ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਇਹ ਖਬਰ ਜੁੜੀ ਆ ਮਾਨਸਾ ਤੋਂ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਜੋ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਸਰਕਾਰ ਵੱਲੋਂ ਗਨਮੈਨ ਦਿੱਤੇ ਗਏ ਨੇ, ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਪਸ ਗਨਮੈਨਾਂ ਦੀ ਜਿਹੜੀ ਲੜਾਈ ਹੁੰਦੀ ਆ, ਲੜਾਈ ਇੱਥੋਂ ਤੱਕ ਵੱਧ ਜਾਂਦੀ ਆ ਕਿ ਇੱਕ ਦੂਜੇ ਉੱਤੇ ਵਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਕਿ ਇੱਕ ਗਨਮੈਨ ਵੱਲੋਂ ਦੂਜੇ ਦੇ ਗਨਮੈਨ ਦੇ ਜਿਹੜਾ ਸਿਰ ਦੇ ਵਿੱਚ ਤੇਜ਼ ਹਥਿਆਰ ਦੇ ਚੀਜ਼ ਦੇ ਨਾਲ ਜਿਹੜਾ ਵਾਰ ਕਰ ਦਿੱਤਾ ਗਾ, ਜਿਹੜਾ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਹਨੂੰ ਤੁਰੰਤ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਉਸ ਮੁਲਾਜ਼ਮ ਦੇ ਜਿਹੜਾ ਜ਼ਖਮੀ ਆ, ਉਹਦੇ ਜਿਹੜੇ 10 ਤੋਂ ਕਰੀਬ 10 ਤੋਂ 11 12 ਜਿਹੜੇ ਨੇ ਟਾਂਕੇ ਸਿਰ ਦੇ ਵਿੱਚ ਲੱਗੇ ਨੇ ਤੇ ਉਹਦਾ ਜਿਹੜਾ ਸਿਰ ਪਾੜ ਦਿੱਤਾ। ਜਿਹੜਾ ਦੱਸਿਆ ਜਾ ਰਿਹਾ ਕਿ ਗਨਮੈਨ, ਦੂਜਾ ਗਨਮੈਨ ਮੌਕੇ ਤੇ ਜਿਹੜਾ ਫਰਾਰ ਹੋ ਗਿਆ, ਪਰ ਪੁਲਿਸ ਵੱਲੋਂ ਅਜੇ ਇਹ ਬਿਆਨ ਕੋਈ ਸਾਹਮਣੇ ਨਹੀਂ ਆਇਆ ਕਿ ਉਸ ਗਨਮੈਨ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ। ਨਾ ਹੀ ਇਸ ਦੇ ਸੰਬੰਧੀ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿ ਕਿਸ ਗੱਲ ਨੂੰ ਲੈ ਕੇ ਜਿਹੜੀ ਇਹ ਤਕਰਾਰਬਾਜ਼ੀ ਹੋਈ ਆ, ਜਾਂ ਉਹ ਘਰੇ ਮੌਜੂਦ ਸਨ ਜਾਂ ਉਰਾਂ ਪਰਾਂ ਸਨ। ਪਰ ਫਿਲਹਾਲ ਇਹ ਦੱਸਿਆ ਜਾ ਰਿਹਾ ਕਿ ਦੋਨੇ ਗਨਮੈਨ ਜਿਹੜੇ ਆਪਸ ਵਿੱਚ ਭਿੜੇ ਨੇ, ਉਹ ਕਿਸੇ ਨਾ ਕਿਸੇ ਡਿਊਟੀ ਨੂੰ ਲੈ ਕੇ ਕਿ ਤੂੰ ਡਿਊਟੀ ਸ਼ਾਮ ਜਾਂ ਸੁਬਾਹ ਦੀ ਨੂੰ ਲੈ ਕੇ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਪਹਿਲਾਂ ਤੂੰ ਤੂੰ ਮੈਂ ਹੁੰਦੀ ਆ, ਉਸ ਤੋਂ ਬਾਅਦ ਜਿਹੜੀ ਇੰਨੀ ਜਿਹੜੀ ਜ਼ਿਆਦੇ ਹੱਥੋਂ ਪਾਈ ਹੋ ਜਾਂਦੀ, ਹੱਥੋਂ ਪਾਈ ਤੋਂ ਬਾਅਦ ਜਿਹੜਾ ਗਨਮੈਨ ਦੂਜੇ ਗਨਮੈਨ ਤੇ ਜਿਹੜਾ ਉੱਥੋਂ ਚੀਜ਼ ਚੱਕ ਕੇ ਤੇਜ਼ ਹਥਿਆਰ ਦੇ ਨਾਲ ਹਮਲਾ ਕਰ ਦਿੰਦਾ, ਜਿਹੜਾ ਕਿ ਦੂਜੇ ਗਨਮੈਨ ਦਾ ਇੱਕ ਜਿਹੜਾ ਸਿਰ ਪਾੜ ਦਿੱਤਾ ਜਾਂਦਾ ਗਾ, ਜਿਹਨੂੰ ਤੁਰੰਤ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਗਾ, ਜਿਨ੍ਹਾਂ ਦੇ ਸਿਰ ਦੇ ਉੱਤੇ 10 ਤੋਂ 11 ਟਾਂਕੇ ਲੱਗੇ ਹਨ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਚਲੋ ਜਿਹੜੀ ਘਟਨਾ ਗੀ ਬਹੁਤ ਨਿੰਦਣਯੋਗ ਤੇ ਮਾੜੀ ਘਟਨਾ ਗੀ। ਫਿਲਹਾਲ ਕਈ ਵਾਰੀ ਇਸ ਤਰ੍ਹਾਂ ਹੁੰਦਾ ਗਾ ਕਿ ਹਾਲੇ ਆਪਾਂ ਇਹ ਸੋਚੀਏ ਕਿ ਬਹੁਤ ਵੱਡੀ ਜਿਹੜਾ ਆਪਾਂ ਕਹਿ ਦਈਏ ਕਿ ਬਚਤ ਰਹੇਗੀ, ਕਿਉਂਕਿ ਦੋਨਾਂ ਗਨਮੈਨਾਂ ਕੋਲੇ ਅਸਲਾ ਸੀ। ਜੇਕਰ ਅਸਲਾ ਦੋਨੇ ਗਨਮੈਨ ਇੱਕ ਦੂਜੇ ਉੱਤੇ ਚਲਾ ਦਿੰਦੇ ਤਾਂ ਕਾਫੀ ਜਿਹੜਾ ਨੁਕਸਾਨ ਹੋਣਾ ਸੀ। ਯਾਨੀ ਕਿ ਸਿੱਧੂ ਮੂਸੇਵਾਲਾ ਅਜੇ ਆਪਣੇ ਪੁੱਤ ਦੇ ਜਿਹੜੇ ਸਦਮੇ ਦੇ ਵਿੱਚੋਂ ਨਹੀਂ ਨਿਕਲਿਆ, ਪਰ ਜਿਹੜੀ ਇਹੋ ਜਿਹੀ ਘਟਨਾ ਵਾਪਰਦੀ ਆ, ਇਸ ਦੇ ਨਾਲ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਉੱਤੇ ਜਿਹੜਾ ਇੱਕ ਹੋਰ ਬੋਝ ਪਵੇਗਾ, ਟੈਨਸ਼ਨ ਵੀ ਪਵੇਗੀ, ਕਿਉਂਕਿ ਜਿੱਥੇ ਤੱਕ ਇਸ ਘਟਨਾ ਨੂੰ ਲੈ ਕੇ ਜਿਹੜਾ ਉਹਨਾਂ ਦਾ ਪੁੱਤ ਜਿਹੜਾ ਚਲਿਆ ਗਿਆ, ਪਰ ਸਰਕਾਰ ਵੱਲੋਂ ਜਿਹੜੇ ਦਿੱਤੇ ਗਨਮੈਨ ਨੇ, ਸਿਕਿਉਰਿਟੀ ਨੂੰ ਲੈ ਕੇ ਦਿੱਤੇ ਗਨਮੈਨ, ਜਦੋਂ ਆਪਸ ਦੇ ਵਿੱਚ ਹੀ ਜਿਹੜਾ ਇਹੋ ਜਿਹਾ ਕਾਰਾ ਕਰ ਦੇਣ ਸਿੱਧੂ ਮੂਸੇਵਾਲੇ ਦੀ, ਉਹ ਵੀ ਹਵੇਲੀ ਦੇ ਵਿੱਚ, ਅੱਜ ਸ਼ਨੀਵਾਰ ਸੀ, ਐਤਵਾਰ ਨੂੰ ਜਿਹੜਾ ਕਿ ਉੱਥੇ ਕਾਫੀ ਜਿਹੜਾ ਇਕੱਠ ਹੁੰਦਾ ਹੈਗਾ। ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਜਿਹੜੇ ਐਤਵਾਰ ਨੂੰ ਕਾਫੀ ਲੋਕ ਉੱਥੇ ਪਹੁੰਚਦੇ ਨੇ। ਪਰ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਘਟਨਾ ਜਿਹੜੀ ਸਵੇਰ ਦੀ ਹੋਈ ਆ ਕਿ ਜਿਹੜਾ ਅਜੇ ਬਹੁਤ ਬਚਾਅ ਰਹਿ ਗਿਆ, ਕਿਉਂਕਿ ਆਸਲੇ ਦੇ ਨਾਲ ਲਾਇਸੈਂਸ ਦੋਨੇ ਜਿਹੜੇ ਮੁਲਾਜ਼ਮ ਨੇ ਸੀ, ਸਾਰੇ ਮੁਲਾਜ਼ਮਾਂ ਕੋਲੇ ਜਿਹੜਾ ਲਗਭਗ ਅਸਲਾ ਹੁੰਦਾ ਹੀ ਆ, ਪਰ ਜਿਹੜਾ ਇੰਨੀ ਬਚਤ ਰਹਿ ਗਈ, ਕਿਉਂਕਿ ਜੇਕਰ ਅਸਲਾ ਚਲਾ ਦਿੰਦੇ ਹੋ ਸਕਦਾ ਕਿਸੇ ਨਾ ਕਿਸੇ ਨਾਲ ਕੋਈ ਭਾਰੀ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਪਰ ਫਿਰ ਵੀ ਜਿਹੜੀ ਆਪਾਂ ਇਹ ਕਹਿ ਦਈਏ ਕਿ ਇੱਕ ਬਚਤ ਰਹਿ ਗਈ। ਪਰ ਜਿਹੜੀ ਘਟਨਾ ਵਾਪਰੀ ਆ ਬਹੁਤ ਮੰਦਭਾਗੀ ਘਟਨਾ ਗੀ, ਕਿਉਂਕਿ ਜਦੋਂ ਗਨਮੈਨ ਹੀ ਆਪਸ ਦੇ ਵਿੱਚ, ਜਿਨ੍ਹਾਂ ਗਨਮੈਨਾਂ ਦੀ ਨਹੀਂ ਬਣਦੀ, ਆਪਸ ਦੇ ਵਿੱਚ ਹੀ ਜਿਹੜੇ ਝਗੜ ਪੈਣ ਤਾਂ ਅੱਗੇ ਜਾ ਕੇ ਗਾਹਾਂ ਜਾ ਕੇ ਕੀ ਕਰਨਗੇ ਉਹ? ਕਿਉਂਕਿ ਜਦੋਂ ਹਰ ਸਮੇਂ ਤੁਹਾਨੂੰ ਦੱਸਿਆ ਗਾ ਕਿ ਇਕੱਠ ਰਹਿੰਦਾ ਗਾ, ਇਕੱਠ ਦੌਰਾਨ ਵੀ ਜੇ ਐਸੇ ਗਨਮੈਨਾਂ ਦੀ ਆਪਸ ਤੂੰ ਤੂੰ ਮੈਂ ਹੋ ਜਾਂਦੀ ਆ ਤਾਂ ਇਹ ਜਿਹੜਾ ਗਾ ਇੱਕ ਵੱਡਾ ਭਾਣਾ ਵਾਪਰਨ ਜਿਹੜਾ ਆਪਾਂ ਕਹਿ ਦਈਏ ਕਿ ਟਲ ਗਿਆ। ਇਹ ਦੱਸਿਆ ਜਾ ਰਿਹਾ ਕਿ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਗਨਮੈਨ ਭਰਤੀ ਕੀਤਾ ਹੋਇਆ ਗਾ, ਉਹਦੇ ਟਾਂਕੇ ਸਿਰ ਦੇ ਵਿੱਚ ਲੱਗੇ ਹਨ ਅਤੇ ਅਜੇ ਜਿਹੜਾ ਉਹ ਠੀਕ ਚੱਲ ਰਿਹਾ ਗਾ। ਫਿਲਹਾਲ ਉਹਦੀ ਜਿਹੜੀ ਆਪਾਂ ਇਹ ਕਹਿ ਦਈਏ ਕਿ ਜਿਹੜੀ ਖਤਰਾ ਗਾ, ਜਾਨ ਦਾ ਖਤਰਾ ਗਾ, ਉਹ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਗਾ, ਕਿਉਂਕਿ ਜਿਹੜਾ ਕਿ ਜਿਹੜੇ ਗਨਮੈਨ ਦੇ ਜਿਹੜੇ ਕਾਫੀ ਜਿਹੜਾ ਸਿਰ ਦੇ ਵਿੱਚ ਅਤੇ ਹੋਰ ਚੋਟਾਂ ਵੀ ਲੱਗੀਆਂ ਨੇ ਅਤੇ ਕਾਫੀ ਜਿਹੜਾ ਇਹਨਾਂ ਤਕਰਾਰਬਾਜ਼ੀ ਹੋਈ ਆ। ਅੱਜ ਇਹ ਨਹੀਂ ਦੱਸਿਆ ਜਾ ਰਿਹਾ ਕਿ ਉਹ ਗਨਮੈਨ ਦੋ ਹੀ ਉੱਥੇ ਦੋ ਸਨ ਜਾਂ ਹੋਰ ਦੋ ਤੋਂ ਵੱਧ ਸਨ, ਕਿਉਂਕਿ ਜੇਕਰ ਦੋ ਗਨਮੈਨ ਆਪਸ ਦੇ ਵਿੱਚ ਭਿੜਦੇ ਨੇ, ਜੇ ਉੱਥੇ ਗਨਮੈਨ ਦੋ ਤੋਂ ਚਾਰ ਹੁੰਦੇ ਤਾਂ ਉਹਨਾਂ ਵੱਲੋਂ ਵੀ ਛੁਡਾਇਆ ਜਾਂਦਾ ਗਾ। ਪਰ ਆਖਰ ਕਿਹਨੇ ਛੁਡਾਇਆ, ਕਿਵੇਂ ਉਹ ਬਚੇ ਨੇ, ਕੀ ਹਾਲਾਤ ਰਹੇ ਨੇ, ਇਹ ਫਿਲਹਾਲ ਨਾ ਤਾਂ ਅਜੇ ਪੁਲਿਸ ਦਾ ਕੋਈ ਬਿਆਨ ਸਾਹਮਣੇ ਆਇਆ, ਨਾ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਦਾ ਜਿਹੜਾ ਬਿਆਨ ਇਹ ਸਾਹਮਣੇ ਨਹੀਂ ਆਇਆ। ਫਿਲਹਾਲ ਜਿਹੜੀ ਇਹ ਅੱਜ ਦੀ ਘਟਨਾ ਵਾਪਰੀ ਆ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਗੀ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।